ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਸ ਟਾਈਮ ਖੜ੍ਹਿਆ ਫਰਾਂਸ। ਅੱਜ ਤਰੀਕ ਹੈਗੀ 5, ਦਿਨ ਹੈਗਾ ਬੁੱਧਵਾਰ। ਹੁਣ ਰੈਡੀ ਹੋ ਗਿਆ। ਬਸ ਚਾਹ ਪੀ ਕੇ, ਇੱਥੇ 30 ਕਿਲੋਮੀਟਰ ਹੈ। ਚਾਹ ਪੀ ਕੇ ਚੱਲ ਜਾਣਾ, 30 ਕਿਲੋਮੀਟਰ ਇੱਥੇ ਦੇ। ਇੱਕ ਜਗ੍ਹਾ ਉੱਥੇ ਖਾਲੀ ਕਰਨੀ, ਫਿਰ ਅੱਗੇ 300 ਕਿਲੋਮੀਟਰ ਹੋਰ ਜਾਣਾ। ਇਹ ਜਾਣਾ ਹੁਣ ਫਰਾਂਸ ਦੇ ਪੈਰਿਸ ਵਾਲੇ ਸ਼ਹਿਰ ਜਾਣਾ, ਪੈਰਿਸ। ਜੁੜੇ ਰਹੋ ਮੇਰੇ ਸਫ਼ਰ ਨਾਲ। ਮੈਨੂੰ 3 ਦਿਨ ਹੋ ਗਏ ਤੇ ਇੱਥੇ ਖੜ੍ਹੇ ਨੂੰ। ਮੈਂ ਇਹਦੇ ਨਾਲੇ ਖੜ੍ਹਿਆ ਤਾ ਬਾਹਰ। ਉਹ ਸਾਹਮਣੇ ਟੋਲ ਪਲਾਜ਼ਾ। ਇਹ ਲਾਇਆ ਟਰੱਕ ਇੱਥੇ, ਸੇਫ ਪਾਰਕਿੰਗ ਤੀ। ਹਜੇ 5 ਵਜੇ, 6 ਵਜੇ ਜਾਣਾ, 30 ਕਿਲੋਮੀਟਰ ਹੈ ਇੱਥੇ ਦੇ। ਤੇ ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਪੈਰਿਸ ਹੈ, ਸ਼ਹਿਰ ਹੈ, ਪੈਰਿਸ ਜਾਣਾ, ਫਿਰ ਉਹਦੇ ਬਾਅਦ 300 ਕਿਲੋਮੀਟਰ ਹੋਰ ਜਾਣਾ ਅੱਗੇ। ਆਪਾਂ ਕਰਨ ਲੱਗੇ ਸ਼ਿਫਟ ਸਟਾਰਟ। 63 ਘੰਟੇ 47 ਮਿੰਟ ਹੋ ਗਏ ਖੜ੍ਹੇ ਨੂੰ। ਆ ਫਰਾਂਸ ਆ ਗਿਆ, F ਆ ਗਈ ਅੱਗੇ। ਟਾਈਮ 6 ਵੱਜ ਗਏ। ਇੱਥੇ ਦੇ ਅੱਧੇ ਘੰਟੇ ਦਾ ਰਸਤਾ ਹੈ। ਉੱਥੇ ਖਾਲੀ ਕਰਕੇ ਫਿਰ ਅੱਗੇ 300 ਕਿਲੋਮੀਟਰ ਜਾਣਾ ਫਿਰ। ਜੁੜੇ ਰਹੋ ਸਾਡੇ ਸਫ਼ਰਾਂ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਾਂ ਤੁਰ ਪਏ, 23 ਕਿਲੋਮੀਟਰ ਰਹਿ ਗਿਆ ਇੱਥੇ ਦੇ। ਇਹ ਫਰਾਂਸ ਦੀ ਸਵੇਰ। ਪਰਸੋਂ ਸ਼ਾਮੀਂ ਪਈ ਤੀ ਬਾਰਿਸ਼, ਠੰਡ ਹੋ ਗਈ ਵੀ, ਰਾਤ ਨੂੰ ਬਾਹਲੀ ਠੰਡ ਹੋ ਗਈ ਤੀ। ਇਹ ਹੁਣ ਪੈਰਿਸ ਸ਼ਹਿਰ ਆ ਗਿਆ ਬਸ। ਇਹ ਏਅਰਪੋਰਟ ਆ, ਇਹ ਜਹਾਜ਼ ਉਤਰਿਆ। ਪੈਰਿਸ ਦਾ ਏਅਰਪੋਰਟ ਹੈ। ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਗਏ ਵੇ। ਅੱਠ ਇਹ ਵੀ।
ਫਰਾਂਸ ਵਿੱਚ ਕਾਲਿਆਂ ਦਾ ਬੜਾ ਦਬਦਬਾ ਹੈ। ਅਨਲੋਡਿੰਗ ਕਰਕੇ ਤੁਰ ਪਏ ਅਗਲੀ ਲੋਕੇਸ਼ਨ ਨੂੰ। 233 ਕਿਲੋਮੀਟਰ ਆ। ਜਿੱਥੇ ਗੱਡੀ ਅਨਲੋਡ ਕੀਤੀ ਸੀ, ਉਹ poland ਦੇ ਤੇ ਤੀਵੀਂ ਆਦਮੀ। ਉਹਨਾਂ ਦਾ ਵੇਅਰਹਾਊਸ ਤਾ, ਛੇ ਪਾਇਲਟ ਤੇ ਉਹਨਾਂ ਦੇ ਲਾਤੇ। ਇਹ ਫਰਾਂਸ ਦਾ ਸ਼ਹਿਰ ਪੈਰਿਸ, ਪੈਰਿਸ ਦੀ ਟ੍ਰੈਫਿਕ। ਜਿਹੜਾ ਪੈਰਿਸ ਦਾ ਟਾਵਰ ਆ, ਉਹ ਦਿਖਦਾ ਹੈਗਾ ਨੰਗੀ ਅੱਖ ਨਾਲ, ਉਹ ਦੂਰ ਆ, ਉਹ ਪਰਲੀ ਸਾਈਡ ਨੂੰ। ਉਹ ਸਾਹਮਣੇ ਸਟੇਡੀਅਮ ਹੈ ਉਹ ਪੈਰਿਸ ਦਾ। ਟ੍ਰੈਫਿਕ ਬਹੁਤ ਆ, ਟ੍ਰੈਫਿਕ 'ਚ ਫਸਿਆ ਮੈਂ ਤਾਂ। ਜੇ ਉਹ ਟਾਵਰ ਦੇਖਿਆ, ਉਹ ਵੀ ਦਿਖਾਉਂਦੇ ਆ, ਦੂਰ ਆ ਉਹ ਪਰ। ਇਹ ਪੈਰਿਸ ਦਾ ਬ੍ਰਿਜ ਦਾ ਉੱਪਰ ਤੇ ਝਾਕਾ। ਅਜੇ ਵੀ ਟ੍ਰੈਫਿਕ 'ਚ ਆ ਮੈਂ। ਉੱਪਰ ਸਾਡਾ ਪੈਰਿਸ ਸ਼ਹਿਰ ਹੈ, ਥੱਲੇ ਹੀ ਅੰਡਰਗਰਾਊਂਡ ਅਸੀਂ ਘੁੰਮਿਆ ਕਰਦੇ। ਉਹ ਗੱਡੀ ਪਰ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਵੀ। ਕੋਈ ਆਣਾ ਪੰਜਾਬੀ ਭਰਾ ਆਉਣਾ। ਫਰਾਂਸ 'ਚ ਆ ਮੈਂ ਇਸ ਟਾਈਮ, ਪੈਰਿਸ 'ਚ। ਅਜੇ ਪੈਰਿਸ ਸ਼ਹਿਰ 'ਚ ਘੁੰਮਿਆ ਕਰਦਾ ਮੈਂ।
ਬਸ ਬਾਹਰ ਨਿਕਲਣੇ ਵਾਲੇ ਆ ਸ਼ਹਿਰ ਚੋਂ। ਹੁਣ ਨਿਕਲੇ ਸ਼ਹਿਰ ਤੋਂ ਬਾਹਰ। 1.5-2 ਘੰਟੇ ਲੱਗ ਗਏ ਮੈਨੂੰ ਸ਼ਹਿਰ 'ਚ। 188 ਕਿਲੋਮੀਟਰ ਰਹਿ ਗਿਆ। ਇਹ ਪੈਰਿਸ ਦੇ ਬਾਹਰ ਨਿਕਲ ਕੇ ਆ ਗਿਆ ਪਿੰਡ ਫਰਾਂਸ ਦਾ। ਆਹ ਸਾਹਮਣੇ ਕਬਾਬ ਦੀ ਸ਼ੋਪ। ਕਣਕਾਂ ਮੰਗਦੀਆਂ ਪਾਣੀ, ਸੋਕਾ ਪਿਆ ਵਾ। ਇਹ ਨੰਗਲ ਹੈ, NFL ਵਾਲਾ ਆ ਗਿਆ ਗਰਾਊਂਡ, ਨਿਆਣਿਆਂ ਦੇ ਝੂਲੇ ਝੂਟੇ। ਉਹ ਟਰੈਕਟਰ ਬਣਾਇਆ ਵਾ। ਇਹ ਫਰਾਂਸ ਦਾ ਮਾਹੌਲ। ਆਪਾਂ ਦੂਸਰੀ ਜਗ੍ਹਾ ਅਨਲੋਡਿੰਗ ਕਰਨ ਲਾਤੀ ਗੱਡੀ। ਹੁਣ ਦੇਖਦੇ ਹਾਂ ਫਿਰ ਕਿੱਧਰ ਦਾ ਲੋਡ ਮਿਲਦਾ। ਟਰੱਕ ਹੋ ਗਿਆ ਅਨਲੋਡ, ਉਹ ਸਟੈਂਪ ਲਾਣ ਗਿਆ, ਮੈਂ ਪੇਪਰ ਲੈ ਕੇ ਚੱਲ ਜਾਣਾ। ਆਪਾਂ ਨੂੰ ਭੇਜਤੀ ਡਿਸਪੈਚਰ ਨੇ ਪਾਰਕਿੰਗ। ਕੱਲ੍ਹ ਨੂੰ ਆਊਂਗਾ ਲੋਡ, ਹੁਣ ਤਾਂ ਮਿਲਣਾ ਨਹੀਂ ਦਾ, 3:30 ਹੋ ਗਏ।
After 800 meters, go straight on D338.
parking ਨੂੰ ਚੱਲਿਆ ਮੈਂ। 16 kilometre ਰਹਿ ਗਏ।
ਬਾਹਰ ਬਾਰਿਸ਼ ਵਾਲਾ ਮੌਸਮ ਹੈ, ਬਾਹਰ ਤਾਂ ਠੰਡ ਹੈ। ਪਾਣੀ ਵਿੱਚ ਜਿਹੜਾ ਸ਼ਿਪ ਚੱਲਦਾ, ਲੋਡ ਹੋ ਕੇ ਨਵਾਂ ਆਇਆ, ਪਤਾ ਨਹੀਂ ਕਿੱਧਰ ਚੱਲਿਆ ਉਹ।
The E50 ramp.
ਇਹਦਾ ਫਰਾਂਸ ਵੀ ਜਿਹੜੇ ਮਰਜ਼ੀ
Pass through the toll gate, then keep
ਪਿੰਡਾਂ 'ਚ ਚੱਲ ਜਾਓ, ਉੱਥੇ ਸਾਨੂੰ ਟੋਲ ਕਟਾ ਕੇ ਜਾਣਾ ਪੈਣਾ, ਗੱਡੀ ਖਾਲੀ ਕਰਨ, ਲੋਡ ਕਰਨ। ਇੱਧਰ ਇਟਲੀ 'ਚ ਸੇਮ, ਉੱਥੇ ਵੀ ਜਿੱਥੇ ਲੋਡ ਕਰਨ ਜਾਣਾ, ਉੱਥੇ ਵੀ ਟੋਲ ਕਟਾ ਕੇ, ਖਾਲੀ ਕਰਕੇ ਆਉਣਾ, ਫੇਰ ਟੋਲ ਕਟਾ ਕੇ।
Take the E50 ramp. Continue for 1.5 kilometers.
After 2.2 kilometers, take the exit.
ਗੱਡੀ ਲਾਤੀ ਆਪਾਂ ਪਾਰਕਿੰਗ ਤੇ ਬੈਲਜੀਅਮ ਕੱਲ੍ਹ ਨੂੰ ਟਰਾਲਾ ਕੱਟ ਕਰ ਦੇਣਾ, ਹੋਰ ਜੋੜਨਾ ਫਿਰ। ਇੱਥੇ ਤੇ 500 ਕਿਲੋਮੀਟਰ ਖਾਲੀ ਹੋ ਜਾਣਾ। ਆਪਾਂ ਹੁਣ ਪੰਪ ਵਾਲੀ ਪਾਰਕਿੰਗ ਲਾਤੀ। ਡਿਸਪੈਚਰ ਦਾ ਮੈਸੇਜ ਆਇਆ, ਚਲਾਣੀ ਚਲਾ ਲਾ। ਮੈਂ ਕਿਹਾ ਹੁਣ ਮੈਂ ਐਂਡ ਕੰਟਰੀ ਕਰਤੀ, ਹੁਣ ਸਵੇਰ ਨੂੰ ਚਲਾਵਾਂਗੇ। ਤੇ ਬਲੌਗ ਦੀ ਇੱਥੇ ਸਮਾਪਤੀ। ਤੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।